ਭਗਤ ਕਬੀਰ ਜੀ ਬਾਜ਼ਾਰ ਵਿੱਚ ਸ਼ਰਾਬ ਦੀ ਬੋਤਲ ਤੇ ਇੱਕ ਕੰਜਰੀ ਦੇ ਨਾਲ ਹੱਥ ਵਿੱਚ ਹੱਥ ਪਾ ਕੇ ਕਿਉਂ ਘੁੰਮ ਰਹੀ ਸੀ? ਤੇ ਜਦੋਂ ਲੋਕਾਂ ਨੇ ਉਹਨਾਂ ਨੂੰ ਇਸ ਹਾਲਤ ਵਿੱਚ ਵੇਖਿਆ ਤਾਂ ਉਹਨਾਂ ਨੇ ਬਹੁਤ ਬੁਰਾ ਭਲਾ ਵੀ ਕਿਹਾ ਕਿ ਕਬੀਰ ਜੀ ਦਾ ਅਸਲੀ ਰੂਪ ਅੱਜ ਸਾਹਮਣੇ ਆ ਗਿਆ ਹੈ। ਦੋਸਤੋ, ਇਸ ਪਿੱਛੇ ਕੀ ਕਾਰਨ ਸੀ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ। ਇਸ ਤੋਂ ਪਹਿਲਾਂ ਕਿ ਤੁਸੀਂ ਵੀਡੀਓ ਸੁਣਨ ਦੇ ਵਿੱਚ ਮਗਨ ਹੋ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਥੀਓ, ਪਹੁੰਚੇ ਹੋਏ ਮਹਾਂਪੁਰਸ਼ ਆਪਣੇ ਜੀਵਨ ਵਿੱਚ ਕਈ ਵਾਰ ਵਚਿੱਤਰ ਲੀਲਾ ਰਚਾ ਕੇ ਸੰਸਾਰ ਦੇ ਲੋਕਾਂ ਦੇ ਸਾਹਮਣੇ ਆਉਂਦੇ ਹਨ ਤੇ ਲੋਕਾਂ ਨੂੰ ਹੈਰਾਨ ਕਰ ਦਿੰਦੇ ਹਨ। ਇਹਨਾਂ ਲੀਲਾ ਤੋਂ ਉਹਨਾਂ ਦਾ ਨਿਸ਼ਾਨਾ ਕਈ ਵਾਰ ਆਪਣੇ ਵਿੱਚ ਨਿਮਰਤਾ ਲਿਆਉਣਾ ਹੁੰਦਾ ਹੈ ਤਾਂ ਕਿ ਮਾਨ ਨਾਲ ਹੰਕਾਰ ਦਾ ਜ਼ੋਰ ਵੱਧ ਕੇ ਉਹ ਸਭ ਕੁਝ ਭਸਮ ਹੀ ਨਾ ਕਰ ਦੇਵੇ। ਪਰ ਇਸ ਦੇ ਨਾਲ ਉਹ ਇਸ ਗੱਲ ਦਾ ਵੀ ਧਿਆਨ ਰੱਖਿਆ ਕਰਦੇ ਹਨ ਕਿ ਕਿਤੇ ਲੋਕਾਂ ਦੀ ਸ਼ਰਧਾ ਹੀ ਨਾ ਉੱਠ ਜਾਵੇ। ਇਸ ਖਿਆਲ ਨਾਲ ਉਹਨਾਂ ਦੀ ਬਚਿੱਤਰ ਲੀਲਾ ਦਾ ਅੰਤ ਬੜਾ ਸਿੱਖਿਆ ਨਾਲ ਭਰਪੂਰ ਤੇ ਚਮਤਕਾਰ ਵਾਲਾ ਹੁੰਦਾ ਹੈ। ਇਸੇ ਤਰ੍ਹਾਂ ਦੀ ਵਿਚਿੱਤਰ ਲੀਲਾ ਇੱਕ ਦਿਨ ਭਗਤ ਕਬੀਰ ਜੀ ਨੇ ਰਚਾਈ, ਜਿਸ ਦੀ ਸਾਖੀ ਅੱਜ ਤੁਸੀਂ ਸਰਵਣ ਕਰੋਗੇ। ਇੱਕ ਦਿਨ ਭਗਤ ਕਬੀਰ ਜੀ ਨੂੰ ਲੋਕਾਂ ਨੇ ਕਾਸ਼ੀ ਦੇ ਬਾਜ਼ਾਰਾਂ ਵਿੱਚ ਅਜਿਹੀ ਹਾਲਤ ਵਿੱਚ ਵੇਖਿਆ ਕਿ ਜਿਸ ਦਾ ਉਹਨਾਂ ਨੇ ਆਪਣੇ ਸੁਪਨੇ ਵਿੱਚ ਵੀ ਕਦੇ ਖਿਆਲ ਨਹੀਂ ਸੀ ਕੀਤਾ। ਭਗਤ ਕਬੀਰ ਜੀ ਸ਼ਰਾਬੀਆਂ ਵਾਂਗ ਗੱਲਾਂ ਕਰ ਰਹੇ ਸੀ ਤੇ ਇੱਕ ਕੰਜਰੀ ਉਹਨਾਂ ਦੀ ਬਗਲ ਵਿੱਚ ਸੀ। ਉਹ ਸ਼ਰਾਬੀਆਂ ਵਾਂਗ ਗੱਲਾਂ ਕਰਦੇ ਤੇ ਲੜਖੜਾ ਹੀ ਨਹੀਂ ਰਹੇ ਸੀ, ਸਗੋਂ ਇੱਕ ਸ਼ਰਾਬ ਦੀ ਬੋਤਲ ਉਹਨਾਂ ਦੇ ਹੱਥ ਵਿੱਚ ਵੀ ਸੀ। ਇੱਕ ਹੱਥ ਵਿੱਚ ਸ਼ਰਾਬ ਦੀ ਬੋਤਲ ਤੇ ਦੂਜੀ ਬਾਂਹ ਵਿੱਚ ਕੰਜਰੀ ਦੀ ਬਾਂਹ ਪਾਈ ਹੋਈ ਸੀ। ਤੇ ਜਦੋਂ ਉਹ ਕਾਸ਼ੀ ਦੇ ਬਾਜ਼ਾਰਾਂ ਵਿੱਚੋਂ ਲੰਘੇ ਤਾਂ ਈਰਖਾਲੂ ਲੋਕਾਂ ਨੂੰ ਉਹਨਾਂ ਦੀ ਜੀਅ ਭਰ ਕੇ ਨਿੰਦਿਆ ਕਰਨ ਦਾ ਮੌਕਾ ਮਿਲ ਗਿਆ। ਲੋਕਾਂ ਨੇ ਕਿਹਾ, ਵੇਖ ਲਿਆ ਜੇ ਇਹ ਜੁਲਾਇਆ ਜੋ ਵੱਡਾ ਭਗਤ ਬਣਿਆ ਫਿਰਦਾ ਸੀ, ਆਹ ਦੇਖ ਲਓ ਹੁਣ ਆਪਣੀਆਂ ਅੱਖਾਂ ਦੇ ਸਾਹਮਣੇ। ਦੂਜਾ ਬੋਲਿਆ, ਨੀਚ ਜਾਤ ਹੈ, ਪਹਿਲਾਂ ਲੁਕ ਲੁਕ ਕੇ ਐਬ ਕਰਦਾ ਸੀ, ਹੁਣ ਸ਼ਰਾਬ ਦੇ ਨਸ਼ੇ ਨੇ ਤਾਂ ਇਸ ਦੇ ਸਾਰੇ ਐਬ ਪ੍ਰਗਟ ਕਰ ਦਿੱਤੇ ਨੇ। ਤੀਜੇ ਨੇ ਕਿਹਾ, ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਇਹ ਜੁਲਾਹਾ ਠੱਗ ਹੈ ਤੇ ਹੁਣ ਦੇਖ ਲਓ ਇਸ ਦੀ ਠੱਗੀ ਤੇ ਬਦਮਾਸ਼ੀ ਨੰਗੀ ਹੋ ਕੇ ਸੰਸਾਰ ਦੇ ਸਾਹਮਣੇ ਆ ਗਈ ਹੈ। ਨੀਚਾਂ ਤੋਂ ਬਿਹਤਰੀ ਦੀ ਆਸ ਰੱਖਣੀ ਮੂਰਖਤਾ ਹੈ। ਇਸੇ ਤਰ੍ਹਾਂ ਚੋਟੀ ਨੂੰ ਵੱਟ ਚਾੜ੍ਹਦੇ ਹੋਏ ਇੱਕ ਬ੍ਰਾਹਮਣ ਨੇ ਕਿਹਾ, अरे कभी किसी ने शूद्र को भी भगत के रूप में देखा है? ये तो सब चंडाल ही होते हैं। अरे देखो, चंडाल कबीर का असली रूप बड़ा राम का भगत बना फिरता था। ਇਹ ਕਹਿੰਦਿਆਂ ਹੋਇਆਂ ਬ੍ਰਾਹਮਣ ਦੇਵਤੇ ਦੀ ਖੁਸ਼ੀ ਡੁੱਲ ਡੁੱਲ ਪੈਂਦੀ ਸੀ, ਜਿਸ ਤਰ੍ਹਾਂ ਉਸ ਦੇ ਹੱਥ ਵਿੱਚ ਕੋਈ ਬਹੁਤ ਵੱਡਾ ਖਜ਼ਾਨਾ ਆ ਗਿਆ ਹੋਵੇ। ਲਾਗੇ ਇੱਕ ਸਿਆਣਾ ਬੰਦਾ ਬੈਠਾ ਸੀ। ਉਸ ਬੰਦੇ ਨੇ ਕਿਹਾ, ਭਗਤ ਕਬੀਰ ਜੀ ਇਸ ਤਰ੍ਹਾਂ ਦੇ ਆਦਮੀ ਨਹੀਂ, ਇਸ ਵਿੱਚ ਜ਼ਰੂਰ ਕੋਈ ਭੇਦ ਹੋਵੇਗਾ। ਇਸ ਦਾ ਉੱਤਰ ਬ੍ਰਾਹਮਣ ਦੇਵਤੇ ਨੇ ਚੋਟੀ ਨੂੰ ਅਸਮਾਨ ਵੱਲ ਉਛਾਲਦੇ ਹੋਏ ਦਿੱਤਾ। ਉਸ ਨੇ ਕਿਹਾ, ਖਾਕ ਭੇਦ ਹੈ, पहले अंदर छिप के पाप करता था, अब शराब का नशा इसको नंगा करके हमारे सामने लेके आया है, इस पापी शूद्र को। ਇਸ ਤਰ੍ਹਾਂ ਭਗਤ ਕਬੀਰ ਜੀ ਦੀ ਬੜੀ ਰੱਜ ਕੇ ਨਿੰਦਿਆ ਹੋ ਰਹੀ ਸੀ, ਪਰ ਭਗਤ ਕਬੀਰ ਜੀ ਆਪਣੀ ਮਸਤ ਚਾਲ ਲੜਖੜਾਉਂਦੇ ਹੋਏ ਕੰਜਰੀ ਸਮੇਤ ਰਾਜ ਦਰਬਾਰ ਵੱਲ ਵੱਧਦੇ ਜਾ ਰਹੇ ਸਨ, ਉਸ ਰਾਜੇ ਦੇ ਦਰਬਾਰ ਵੱਲ ਜਿਹੜਾ ਉਹਨਾਂ ਨੂੰ ਗੁਰੂ ਮੰਨ ਕੇ ਪੂਜਦਾ ਸੀ। ਇਹ ਕਿਹਾ ਨਹੀਂ ਜਾ ਸਕਦਾ ਕਿ ਉਹਨਾਂ ਦੀ ਸ਼ਰਧਾ ਦਾ ਇਮਤਿਹਾਨ ਲੈਣ ਵਾਸਤੇ ਜਾਂ ਉਹਨਾਂ ਦੇ ਸਿਦਕ ਨੂੰ ਠੋਕਰ ਮਾਰਨ ਵਾਸਤੇ ਜਾ ਰਹੇ ਸੀ। ਕਬੀਰ ਜੀ ਦੇ ਦਰਬਾਰ ਵਿੱਚ ਪੁੱਜਣ ਤੋਂ ਪਹਿਲਾਂ ਹੀ ਉਹਨਾਂ ਦੀ ਇਹ ਭਰਪੂਰ ਨਿੰਦਿਆ ਦਰਬਾਰ ਵਿੱਚ ਪੁੱਜ ਗਈ ਤੇ ਰਾਜੇ ਦਾ ਦਿਲ ਕਬੀਰ ਜੀ ਵੱਲੋਂ ਮੈਲਾ ਕਰ ਚੁੱਕੀ ਸੀ। ਰਾਜ ਦਰਬਾਰ ਦੇ ਰਸਤੇ ਵਿੱਚ ਕਬੀਰ ਜੀ ਹੌਲੀ-ਹੌਲੀ ਇੱਕ ਸ਼ਬਦ ਦਾ ਉਚਾਰਨ ਕਰ ਰਹੇ ਸਨ। ਉਹਨਾਂ ਦੇ ਚਿਹਰੇ ਤੇ ਹੁਣ ਇੱਕ ਵਿਅੰਗ ਭਰਿਆ ਹਾਸਾ ਵੀ ਸੀ। ਗੌੜੀ ਨਿੰਦੋ ਨਿੰਦੋ ਮੈਂ ਕੋ ਲੋਕ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਰਹਾਉ। ਨਿੰਦਾ ਹੋਏ ਤਾਂ ਬੈਕੁੰਠ ਜਾਈਏ, ਨਾਮ ਪਦਾਰਥ ਮਨੈ ਬਸਾਈਏ। ਹਿਰਦੇ ਸੁਧ ਜਾਉ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਤੋਏ। ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮਾਹੇ ਹਮਾਰਾ ਚੀਤ। ਨਿੰਦਕ ਸੋਚੋ ਨਿੰਦਾ ਹੋਰੇ, ਹਮਰਾ ਜੀਵਨ ਨਿੰਦਕ ਲੋਰੇ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਜਨ ਕਬੀਰ ਕੋ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਇਸ ਸ਼ਬਦ ਦਾ ਭਾਵ ਕਿ ਜੇ ਕੋਈ ਮਨੁੱਖ ਠੰਡੇ ਜਿਗਰੇ ਆਪਣੇ ਐਬ ਨਸ਼ਰ ਹੁੰਦੇ ਸੁਣੇ, ਤਾਂ ਉਹ ਸਗੋਂ ਇਸ ਤਰ੍ਹਾਂ ਆਪਣੇ ਅੰਦਰੋਂ ਉਹ ਐਬ ਦੂਰ ਕਰ ਸਕਦਾ ਹੈ ਤੇ ਆਪਣੇ ਜੀਵਨ ਨੂੰ ਪਵਿੱਤਰ ਬਣਾ ਸਕਦਾ ਹੈ। ਪਰ ਦੂਜਿਆਂ ਦੇ ਐਬ ਫਰੋਲਣ ਵਾਲਾ ਆਪਣੇ ਅੰਦਰ ਕਦੇ ਝਾਤੀ ਨਾ ਮਾਰਨ ਕਰਕੇ ਆਪ ਹੀ ਉਹਨਾਂ ਐਬਾਂ ਵਿੱਚ ਡੁੱਬ ਜਾਂਦਾ ਹੈ। ਸੋ ਪਰਮਾਤਮਾ ਦੀ ਬੰਦਗੀ ਵਾਲੇ ਬੰਦੇ ਆਪਣੀ ਨਿੰਦਿਆ ਤੋਂ ਘਬਰਾਉਂਦੇ ਨਹੀਂ ਹਨ। ਇਸ ਸ਼ਬਦ ਦਾ ਉਚਾਰਨ ਰਾਜ ਦਰਬਾਰ ਦੇ ਬਾਹਰ ਹੀ ਖਤਮ ਹੋ ਗਿਆ।
ਤੇ ਕਬੀਰ ਸਾਹਿਬ ਉਸ ਪਹਿਲੇ ਡਰਾਮੇ ਦੇ ਹੀਰੋ ਦੇ ਰੂਪ ਵਿੱਚ ਦਰਬਾਰ ਵਿੱਚ ਦਾਖਲ ਹੋ ਗਏ। ਸ਼ਰਾਬ ਦੇ ਨਸ਼ੇ ਵਿੱਚ ਲੜਖੜਾਉਂਦੇ ਹੋਏ, ਸ਼ਰਾਬ ਦੀ ਭਰੀ ਹੋਈ ਬੋਤਲ ਇੱਕ ਹੱਥ ਦੇ ਵਿੱਚ ਤੇ ਦੂਜੇ ਹੱਥ ਦੇ ਵਿੱਚ ਕੰਜਰੀ ਦਾ ਹੱਥ। ਕਬੀਰ ਸਾਹਿਬ ਜੀ ਡਰਾਮੇ ਦਾ ਪਾਠ ਇੰਨੀ ਸਫਲਤਾ ਨਾਲ ਨਿਭਾ ਰਹੇ ਸਨ, ਕੋਈ ਵੀ ਸੱਚਾਈ ਨੂੰ ਸਮਝ ਨਹੀਂ ਸੀ ਪਾ ਰਿਹਾ। ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਕਬੀਰ ਜੀ ਨੇ ਸ਼ਰਾਬ ਨਹੀਂ ਸਗੋਂ ਗੰਗਾ ਦਾ ਜਲ ਭਰਿਆ ਹੋਇਆ ਸੀ। ਕੋਈ ਵੀ ਇਹ ਸੱਚਾਈ ਨੂੰ ਸਮਝ ਨਾ ਸਕਿਆ ਤੇ ਸਾਰਿਆਂ ਦੇ ਹਿਰਦੇ ਉਹਨਾਂ ਪ੍ਰਤੀ ਨਫ਼ਰਤ ਨਾਲ ਭਰ ਗਏ ਤੇ ਉਸ ਰਾਜੇ ਦਾ ਹਿਰਦਾ ਵੀ ਨਫ਼ਰਤ ਨਾਲ ਭਰਪੂਰ ਹੋ ਗਿਆ, ਜੋ ਕਿ ਕਬੀਰ ਜੀ ਨੂੰ ਗੁਰੂ ਮੰਨ ਕੇ ਪੂਜਿਆ ਕਰਦਾ ਸੀ। ਤੇ ਜਦੋਂ ਕਬੀਰ ਸਾਹਿਬ ਉਸ ਦੇ ਦਰਬਾਰ ਵਿੱਚ ਆਉਂਦੇ ਸਨ ਤਾਂ ਰਾਜਾ ਉੱਠ ਕੇ ਉਹਨਾਂ ਦਾ ਸਵਾਗਤ ਕਰਦਾ ਸੀ। ਅੱਜ ਜਦੋਂ ਕਬੀਰ ਜੀ ਇਸ ਨਵੇਂ ਸਵਾਂਗ ਵਿੱਚ ਦਰਬਾਰ ਵਿੱਚ ਆਏ ਤਾਂ ਕੋਈ ਵੀ ਉਹਨਾਂ ਦੇ ਸਵਾਗਤ ਲਈ ਨਾ ਉੱਠਿਆ। ਵਜ਼ੀਰਾਂ ਅਮੀਰਾਂ ਦੇ ਚਿਹਰਿਆਂ ਤੇ ਸ਼ਰਾਰਤ ਖੇਡ ਰਹੀ ਸੀ ਤੇ ਉਹ ਆਪਸ ਵਿੱਚ ਖਾਨਾਫੂਸੀ ਕਰਕੇ ਕਬੀਰ ਜੀ ਦਾ ਮਖੌਲ ਉਡਾ ਰਹੇ ਸਨ। ਰਾਜਾ ਕਬੀਰ ਜੀ ਦਾ ਇਹ ਰੂਪ ਦੇਖ ਕੇ ਬੜਾ ਦੁਖੀ ਹੋਇਆ। ਕਬੀਰ ਸਾਹਿਬ ਕੁਝ ਨਹੀਂ ਬੋਲੇ ਤੇ ਚੁੱਪਚਾਪ ਲੜਖੜਾਉਂਦੇ ਹੋਏ ਇਹ ਤਮਾਸ਼ਾ ਦੇਖ ਰਹੇ ਸੀ। ਹਾਲੇ ਵੀ ਸ਼ਰਾਬ ਦੀ ਬੋਤਲ ਕਬੀਰ ਸਾਹਿਬ ਦੇ ਹੱਥ ਵਿੱਚ ਸੀ ਤੇ ਕੰਜਰੀ ਬਗਲ ਵਿੱਚ ਸੀ। ਜਿਹੜਾ ਰਾਜਾ ਉਹਨਾਂ ਦੇ ਪੈਰਾਂ ਹੇਠਾਂ ਅੱਖਾਂ ਵਿਛਾਇਆ ਕਰਦਾ ਸੀ, ਅੱਜ ਉਹਨਾਂ ਦਾ ਮੂੰਹ ਵੇਖਣਾ ਨਹੀਂ ਸੀ ਚਾਹੁੰਦਾ, ਜਿਸ ਦੇ ਮੂੰਹੋਂ ਗੁਰਦੇਵ ਤੋਂ ਬਿਨਾਂ ਕੋਈ ਦੂਸਰਾ ਸ਼ਬਦ ਕਦੇ ਨਿਕਲਿਆ ਨਹੀਂ ਸੀ। ਅੱਜ ਉਹ ਕ੍ਰੋਧ ਵਸ ਕੁਝ ਹੋਰ ਦਾ ਹੋਰ ਬੋਲਣ ਲਈ ਮਜਬੂਰ ਹੋ ਰਿਹਾ ਸੀ। ਆਖਰ ਉਸ ਦੀ ਜੀਭ ਹਿੱਲੀ, ਬੁੱਲ ਖੁੱਲੇ ਤੇ ਇਹ ਸ਼ਬਦ ਉਹਨਾਂ ਦੇ ਮੂੰਹੋਂ ਨਿਕਲਦੇ ਹੋਏ ਸੁਣਾਈ ਦਿੱਤੇ, ਕਬੀਰ, ਇਹ ਕੀ ਹਮਾਕਤ ਹੈ? ਕਬੀਰ ਜੀ ਸ਼ਰਾਬੀਆਂ ਵਾਂਗੂ ਹੱਸੇ ਤੇ ਬੋਲੇ, ਭਗਤ ਕਬੀਰ ਦੇ ਇਸ ਨਵੇਂ ਰੰਗ ਨੂੰ ਚੰਗੀ ਤਰ੍ਹਾਂ ਸਾਰੇ ਅੱਖਾਂ ਖੋਲ ਕੇ ਦੇਖ ਲਓ। ਫਿਰ ਕੋਈ ਕੁਝ ਨਹੀਂ ਬੋਲਿਆ, ਸਾਰੇ ਟਕਟਕੀ ਲਗਾ ਕੇ ਤਮਾਸ਼ਾ ਦੇਖਦੇ ਰਹੇ। ਆਖਰ ਭਗਤ ਕਬੀਰ ਜੀ ਨੇ ਇੱਕ ਨਵੀਂ ਹਰਕਤ ਕੀਤੀ ਤੇ ਰਾਜ ਦਰਬਾਰ ਵਿੱਚ ਵਿਛੇ ਹੋਏ ਇੱਕ ਸੁੰਦਰ ਕਾਲੀਨ ਤੇ ਸ਼ਰਾਬ ਦੀ ਬੋਤਲ ਉਲਟਾ ਦਿੱਤੀ। ਕਾਲੀਨ ਖਰਾਬ ਹੁੰਦਾ ਦੇਖ ਕੇ ਰਾਜਾ ਬੜੇ ਗੁੱਸੇ ਵਿੱਚ ਆ ਗਿਆ। ਉਸਨੇ ਗੁੱਸੇ ਭਰੀ ਆਵਾਜ਼ ਵਿੱਚ ਕਿਹਾ, ਤੈਨੂੰ ਅੱਜ ਕੀ ਹੋ ਗਿਆ ਹੈ? ਇਸ ਸੁੰਦਰ ਕਾਲੀਨ ਦਾ ਸਤਿਆਨਾਸ਼ ਕਿਉਂ ਕਰ ਦਿੱਤਾ ਹੈ? ਹੁਣ ਕਬੀਰ ਜੀ ਰਤਾ ਠਰਮੇ ਨਾਲ ਬੋਲੇ ਤੇ ਉਹਨਾਂ ਨੇ ਕਿਹਾ, ਜਗਨਨਾਥ ਦੇ ਮੰਦਰ ਨੂੰ ਅੱਗ ਲੱਗ ਚੱਲੀ ਸੀ, ਉਹ ਬੁਝਾਈ ਹੈ। ਤੇ ਬਿਨਾਂ ਕੁਝ ਉੱਤਰ ਲਏ ਤੇ ਤੇਜ਼ੀ ਨਾਲ ਦਰਬਾਰ ਵਿੱਚੋਂ ਨਿਕਲ ਗਏ। ਭਗਤ ਕਬੀਰ ਜੀ ਦੁਆਰਾ ਇਹ ਗੱਲ ਕਹਿਣ ਤੋਂ ਬਾਅਦ ਜਦੋਂ ਕਬੀਰ ਜੀ ਦਰਬਾਰ ਵਿੱਚੋਂ ਨਿਕਲੇ ਤਾਂ ਰਾਜਾ ਬੁਰੀ ਤਰ੍ਹਾਂ ਪਰੇਸ਼ਾਨ ਹੋ ਗਿਆ। ਉਸਨੇ ਮਹਿਸੂਸ ਕੀਤਾ ਕਿ ਕੋਈ ਬਹੁਤ ਵੱਡੀ ਭੁੱਲ ਉਸ ਦੇ ਕੋਲੋਂ ਹੋ ਗਈ ਹੈ, ਜਿਸ ਦੀ ਮਾਫੀ ਉਸ ਨੂੰ ਸੌਖੀ ਨਹੀਂ ਮਿਲਣੀ। ਉਹ ਗੱਦੀ ਤੋਂ ਉੱਠ ਕੇ ਆਪ ਉਸ ਕਾਲੀਨ ਦੇ ਕੋਲ ਆਇਆ ਜਿਸ ਤੇ ਕਬੀਰ ਜੀ ਨੇ ਸ਼ਰਾਬ ਡੋਲੀ ਸੀ। ਉਸ ਕਾਲੀਨ ਨੂੰ ਸੁੰਘ ਕੇ ਦੇਖਿਆ, ਸ਼ਰਾਬ ਦੀ ਕੋਈ ਵੀ ਬਦਬੂ ਉਸ ਵਿੱਚ ਨਹੀਂ ਸੀ। ਫਿਰ ਰਾਜੇ ਨੂੰ ਯਕੀਨ ਹੋ ਗਿਆ ਕਿ ਕਬੀਰ ਜੀ ਇਹ ਇੱਕ ਵਿਚਿੱਤਰ ਲੀਲਾ ਵਰਤਾ ਕੇ ਸਾਨੂੰ ਆਪਣੀ ਪ੍ਰੀਖਿਆ ਵਿੱਚੋਂ ਫੇਲ ਕਰ ਗਏ ਸਨ।
ਇਸ ਦੇ ਨਾਲ ਹੀ ਰਾਜੇ ਨੂੰ ਕਬੀਰ ਜੀ ਦੀ ਜਗਨਨਾਥ ਦੇ ਮੰਦਰ ਤੇ ਅੱਗ ਬੁਝਾਉਣ ਦੀ ਗੱਲ ਯਾਦ ਆ ਗਈ। ਉਹਨਾਂ ਨੇ ਇੱਕ ਤੇਜ਼ ਘੋੜਸਵਾਰ ਨੂੰ ਜਗਨਨਾਥ ਵੱਲ ਸਾਰੀ ਗੱਲ ਦਾ ਪਤਾ ਕਰਨ ਵਾਸਤੇ ਤੋਰਿਆ ਤੇ ਇਹ ਤਾਕੀਦ ਵੀ ਕੀਤੀ ਕਿ ਛੇਤੀ ਤੋਂ ਛੇਤੀ ਸਾਰੀ ਗੱਲ ਦਾ ਪਤਾ ਲੈ ਕੇ ਆਓ। ਘੋੜਸਵਾਰ ਨੂੰ ਜਗਨਨਾਥ ਵੱਲ ਤੋਰ ਕੇ ਰਾਜਾ ਬੜਾ ਉਦਾਸੀ ਨਾਲ ਰਾਜ ਮਹਿਲ ਵਿੱਚ ਗਿਆ। ਰਾਣੀ ਨੇ ਜਦ ਪਤੀ ਦਾ ਮੁਰਝਾਇਆ ਹੋਇਆ ਚਿਹਰਾ ਦੇਖਿਆ ਤਾਂ ਬੜੀ ਪਰੇਸ਼ਾਨ ਹੋਈ ਤੇ ਫਿਰ ਕਾਰਨ ਪੁੱਛਣ ਤੇ ਰਾਜੇ ਨੇ ਜੋ ਕੁਝ ਦਰਬਾਰ ਵਿੱਚ ਬੀਤਿਆ ਸੀ ਉਹ ਰਾਣੀ ਨੂੰ ਸਾਰਾ ਕੁਝ ਦੱਸ ਦਿੱਤਾ ਤੇ ਨਾਲ ਇਹ ਵੀ ਦੱਸਿਆ ਕਿ ਮੇਰਾ ਦਿਲ ਕਹਿ ਰਿਹਾ ਕਿ ਗੁਰਦੇਵ ਇਮਤਿਹਾਨ ਲੈਣ ਲਈ ਆਏ ਸਨ ਤੇ ਮੈਂ ਇਸ ਵਿੱਚ ਫੇਲ ਹੋ ਗਿਆ ਹਾਂ। ਰਾਣੀ ਇਹ ਗੱਲ ਸੁਣ ਕੇ ਬੜੀ ਪਰੇਸ਼ਾਨ ਹੋਈ। ਬੜੀ ਸਿਆਣਪ ਨਾਲ ਰਾਜੇ ਦੀ ਪਰੇਸ਼ਾਨੀ ਦੂਰ ਕਰਨ ਦਾ ਯਤਨ ਕਰਨ ਲੱਗੀ। ਉਸ ਨੇ ਕਿਹਾ, ਪਤੀ ਦੇਵ, ਕੋਈ ਗੱਲ ਨਹੀਂ, ਗੁਰੂਦੇਵ ਬਖਸ਼ਿੰਦ ਹਨ, ਚਲੋ ਉਹਨਾਂ ਦੇ ਦਰ ਤੇ ਜਾ ਕੇ ਭੁੱਲ ਬਖਸ਼ਾ ਕੇ ਆਈਏ, ਮੈਂ ਤੁਹਾਡੇ ਨਾਲ ਚੱਲਦੀ ਹਾਂ। ਰਾਜੇ ਨੇ ਕਿਹਾ, ਮੈਂ ਜਗਨਨਾਥ ਵਿੱਚ ਇੱਕ ਘੋੜਸਵਾਰ ਨੂੰ ਭੇਜਿਆ ਹੈ, ਉਸ ਨੂੰ ਉਡੀਕ ਲਿਆ ਜਾਵੇ ਤਾਂ ਜੋ ਗੱਲ ਦਾ ਪਤਾ ਲੱਗ ਜਾਵੇ ਕਿ ਮੰਦਰ ਨੂੰ ਅੱਗ ਲੱਗਣ ਵਾਲੀ ਗੱਲ ਕਿੱਥੋਂ ਤੱਕ ਠੀਕ ਸਾਬਤ ਹੁੰਦੀ ਹੈ। ਰਾਣੀ ਨੇ ਕਿਹਾ, ਮਹਾਰਾਜ, ਤੁਹਾਡੀ ਸ਼ਰਧਾ ਹਜੇ ਵੀ ਡੋਲ ਰਹੀ ਹੈ, ਇਸ ਨੂੰ ਦ੍ਰਿੜ ਕਰੋ। ਮੈਨੂੰ ਯਕੀਨ ਹੈ ਕਿ ਗੁਰਦੇਵ ਦੀ ਗੱਲ ਅੱਖਰ ਅੱਖਰ ਠੀਕ ਹੋਵੇਗੀ। ਇਸ ਤਰ੍ਹਾਂ ਦੀ ਗੱਲਾਂ ਕਰਦੇ ਹੋਏ ਰਾਜਾ ਤੇ ਰਾਣੀ ਬਿਨਾਂ ਖਾਧੇ ਹੀ ਸੌਂ ਗਏ। ਸਵੇਰ ਨੂੰ ਉੱਠੇ ਤਾਂ ਘੋੜਸਵਾਰ ਵਾਪਸ ਆ ਚੁੱਕਿਆ ਸੀ। ਉਸਨੇ ਦੱਸਿਆ ਕਿ ਮਹਾਰਾਜ, ਅੱਗ ਲੱਗਣ ਦੀ ਗੱਲ ਅੱਖਰ ਅੱਖਰ ਠੀਕ ਹੈ। ਠੀਕ 12 ਵਜੇ ਜਦ ਕਬੀਰ ਜੀ ਨੇ ਰਾਜ ਦਰਬਾਰ ਦੇ ਸੁੰਦਰ ਕਾਲੀਨ ਤੇ ਪਾਣੀ ਡੋਲ੍ਹਿਆ ਸੀ ਤਾਂ ਪੁਜਾਰੀ ਜੀ ਪੂਜਾ ਤੋਂ ਉੱਠੇ ਸਨ। ਉਹਨਾਂ ਦੇ ਉੱਠਣ ਸਾਰ ਹੀ ਉਹਨਾਂ ਦੇ ਪੈਰਾਂ ਵਿੱਚ ਅੱਗ ਦਾ ਭੰਬਾਕਾ ਉੱਠਿਆ ਸੀ, ਜਿਸ ਨਾਲ ਪੁਜਾਰੀ ਜੀ ਦੇ ਪੈਰਾਂ ਨੂੰ ਥੋੜ੍ਹਾ ਜਿਹਾ ਸੇਕ ਲੱਗਾ ਸੀ, ਪਰੰਤੂ ਝੱਟ ਹੀ ਉੱਪਰੋਂ ਕਿਤੇ ਜ਼ੋਰ ਨਾਲ ਪਾਣੀ ਦੀ ਫੁਹਾਰ ਪਈ ਤੇ ਅੱਗ ਬੁਝ ਗਈ। ਘੋੜਸਵਾਰ ਨੇ ਇਹ ਵੀ ਦੱਸਿਆ ਕਿ ਪੁਜਾਰੀ ਜੀ ਦੱਸਦੇ ਹਨ ਕਿ ਪਾਸ ਹੀ ਅਜਿਹੀ ਸਮੱਗਰੀ ਪਈ ਸੀ, ਜੇਕਰ ਅੱਗ ਦੀ ਇੱਕ ਚੰਗਿਆੜੀ ਵੀ ਉਸ ਵਿੱਚ ਜਾ ਪੈਂਦੀ ਤਾਂ ਉਸ ਨੇ ਭੜਕ ਉੱਠਣਾ ਸੀ ਤੇ ਇਹ ਸਾਰਾ ਮੰਦਰ ਸੜ ਕੇ ਸਵਾਹ ਹੋ ਜਾਣਾ ਸੀ। ਪੁਜਾਰੀ ਜੀ ਆਖਦੇ ਹਨ ਕਿ ਮੰਦਰ ਨੂੰ ਪਰਮਾਤਮਾ ਨੇ ਆਪ ਹੱਥ ਦੇ ਕੇ ਬਚਾਇਆ ਹੈ, ਨਹੀਂ ਤਾਂ ਕੁਝ ਵੀ ਬਾਕੀ ਨਹੀਂ ਸੀ ਰਹਿਣਾ। ਘੋੜਸਵਾਰ ਦੀਆਂ ਇਹ ਗੱਲਾਂ ਸੁਣ ਕੇ ਰਾਜੇ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਉਸ ਦੇ ਗੁਰੂਦੇਵ ਉਸ ਦੀ ਪ੍ਰੀਖਿਆ ਲੈਣ ਆਏ ਸਨ ਤੇ ਉਹ ਉਸ ਪ੍ਰੀਖਿਆ ਵਿੱਚੋਂ ਫੇਲ ਹੋ ਗਿਆ ਹੈ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਵਹਿ ਨਿਕਲੇ। ਜਦੋਂ ਰਾਣੀ ਨੇ ਇਹ ਹਾਲਤ ਦੇਖੀ ਤਾਂ ਹੱਥ ਜੋੜ ਕੇ ਆਖਿਆ, ਮੈਂ ਜੋ ਆਖਦੀ ਹਾਂ ਕਿ ਗੁਰੂਦੇਵ ਬਖਸ਼ਿੰਦ ਹਨ, ਚਲੋ ਚੱਲੀਏ ਤੇ ਭੁੱਲ ਬਖਸ਼ਾਈਏ। ਕੋਈ ਅਜਿਹਾ ਪਾਪ ਤਾਂ ਅਸਾਂ ਕੀਤਾ ਨਹੀਂ ਜੋ ਬਖਸ਼ਿਆ ਨਾ ਜਾ ਸਕੇ। ਰਾਜੇ ਨੂੰ ਆਪਣੀ ਸਿਆਣੀ ਰਾਣੀ ਦੀ ਇਹ ਗੱਲ ਪਸੰਦ ਆ ਗਈ ਤੇ ਉਹ ਉਸ ਨੂੰ ਲੈ ਕੇ ਕਬੀਰ ਜੀ ਦੇ ਨਿਵਾਸ ਸਥਾਨ ਵੱਲ ਤੁਰ ਪਏ। ਵਜ਼ੀਰ ਤੇ ਦਰਬਾਰੀ ਵੀ ਉਹਨਾਂ ਦੇ ਨਾਲ ਸਨ। ਰਾਜਾ ਇਸ ਸਮੇਂ ਸਖਤ ਪਛਤਾਵੇ ਤੇ ਪਸ਼ਚਾਤਾਪ ਦੇ ਰੂਪ ਵਿੱਚ ਸੀ। ਉਸਨੇ ਗਲ ਵਿੱਚ ਪੱਲਾ ਤੇ ਮੂੰਹ ਵਿੱਚ ਘਾਹ ਲਿਆ ਹੋਇਆ ਸੀ।
ਕਬੀਰ ਜੀ ਇਸ ਸਮੇਂ ਸੰਗਤਾਂ ਵਿੱਚ ਬੈਠੇ ਹੋਏ ਸਨ, ਉਹਨਾਂ ਨੂੰ ਉਪਦੇਸ਼ ਦੇ ਰਹੇ ਸਨ। ਜਦ ਉਹਨਾਂ ਨੇ ਰਾਜੇ ਨੂੰ ਇਸ ਦੀਨ ਅਵਸਥਾ ਵਿੱਚ ਆਉਂਦੇ ਦੇਖਿਆ ਤਾਂ ਉਹ ਆਪਣੇ ਆਸਣ ਤੋਂ ਉੱਠ ਕੇ ਅੱਗੇ ਵਧੇ। ਰਾਜਾ ਉਹਨਾਂ ਦੇ ਚਰਨਾਂ ਵੱਲ ਝੁਕਿਆ ਹੀ ਸੀ ਕਿ ਉਹਨਾਂ ਨੇ ਦੋਵੇਂ ਬਾਹਾਂ ਫੜ ਕੇ ਰਾਜੇ ਨੂੰ ਆਪਣੀ ਛਾਤੀ ਦੇ ਨਾਲ ਲਾ ਲਿਆ। ਰਾਣੀ ਨੇ ਵੀ ਗਲ ਵਿੱਚ ਪੱਲਾ ਤੇ ਮੂੰਹ ਵਿੱਚ ਘਾਹ ਲਿਆ ਹੋਇਆ ਸੀ। ਉਸ ਨੇ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂਦੇਵ, ਤੁਸੀਂ ਸਾਡੀ ਭੁੱਲ ਬਖਸ਼ਾਓ। ਰਾਜਾ ਜੀ ਕੱਲ੍ਹ ਦੇ ਹੀ ਬੜੇ ਪਰੇਸ਼ਾਨ ਹਨ ਤੇ ਪਸ਼ਚਾਤਾਪ ਕਰ ਰਹੇ ਹਨ। ਭਗਤ ਕਬੀਰ ਜੀ ਨੇ ਰਾਜਾ ਰਾਣੀ ਤੇ ਵਜ਼ੀਰਾਂ ਅਮੀਰਾਂ ਨੂੰ ਬੜੇ ਸਤਿਕਾਰ ਨਾਲ ਸੰਗਤ ਵਿੱਚ ਸਭ ਤੋਂ ਸਾਹਮਣੇ ਬਿਠਾਇਆ। ਆਪਣੇ ਹੱਥਾਂ ਨਾਲ ਰਾਜੇ ਤੇ ਰਾਣੀ ਦੇ ਮੂੰਹ ਵਿੱਚੋਂ ਘਾਹ ਕੱਢਿਆ ਤੇ ਗਲਾਂ ਵਿੱਚ ਪੱਲੇ ਲਾਹ ਲਏ। ਫਿਰ ਫਰਮਾਇਆ, ਇਹ ਖੇਡ ਤਾਂ ਅਸਾਂ ਜਾਣ ਬੁੱਝ ਕੇ ਹੀ ਰਚਾਇਆ ਸੀ ਕਿ ਕੋਈ ਵੀ ਧੋਖਾ ਖਾ ਸਕਦਾ ਸੀ। ਫਿਰ ਜਿਹੜਾ ਬੰਦੇ ਦਾ ਮਨ ਹੈ ਉਹ ਪਿੱਪਲ ਦੇ ਪੱਤੇ ਵਾਂਗ ਹੈ, ਹਵਾ ਦੇ ਕਿਸੇ ਵੀ ਬੁੱਲੇ ਨਾਲ ਉਹ ਡੋਲ ਸਕਦਾ ਹੈ। ਇਹ ਵੀ ਇੱਕ ਤਕੜਾ ਬੁੱਲਾ ਸੀ। ਇਸ ਨਾਲ ਪੱਤੇ ਦੀ ਤਰ੍ਹਾਂ ਰਾਜੇ ਤੇ ਇਸ ਦੇ ਦਰਬਾਰੀਆਂ ਦਾ ਮਨ ਡੋਲ ਗਿਆ ਤੇ ਇਸ ਵਿੱਚ ਕੋਈ ਹੈਰਾਨੀ ਦੀ ਗੱਲ ਨਹੀਂ ਕਿ ਸਾਡੇ ਦਿਲ ਵਿੱਚ ਕੋਈ ਮੈਲ ਨਹੀਂ ਹੈ ਤੇ ਜੇਕਰ ਖਿਮਾ ਦੇ ਸ਼ਬਦਾਂ ਵਿੱਚ ਖੁਸ਼ੀ ਹੈ ਤਾਂ ਅਸੀਂ ਖਿਮਾ ਕਰਦੇ ਹਾਂ। ਭਗਤ ਕਬੀਰ ਜੀ ਦੇ ਖਿਮਾ ਦੇ ਇਹ ਸ਼ਬਦ ਸੁਣ ਕੇ ਰਾਜੇ ਦੇ ਚਿਹਰੇ ਤੋਂ ਗਮ ਤੇ ਨਿਰਾਸ਼ਤਾ ਉੱਡ ਗਈ। ਸਾਰਿਆਂ ਦੇ ਸਿਰ ਕਬੀਰ ਜੀ ਦੇ ਚਰਨਾਂ ਵੱਲ ਝੁਕ ਗਏ। ਭਗਤ ਕਬੀਰ ਜੀ ਨੇ ਫਿਰ ਉਪਦੇਸ਼ ਦਿੱਤਾ, ਇਹ ਠੀਕ ਹੈ ਕਿ ਮਨ ਪੱਤੇ ਦੀ ਨਿਆਈ ਹੈ, ਪਰੰਤੂ ਜੇਕਰ ਇਸ ਨੂੰ ਸ਼ਰਧਾ ਤੇ ਸਿਦਕ ਦੀਆਂ ਤਾਰਾਂ ਨਾਲ ਬੰਨ੍ਹ ਲਿਆ ਜਾਵੇ ਤਾਂ ਇਹ ਕਦੇ ਵੀ ਥਿੜਕਦਾ ਨਹੀਂ ਤੇ ਕਦੇ ਵੀ ਡੋਲਦਾ ਨਹੀਂ। ਨਿਸ਼ਚਾ ਤੇ ਸ਼ਰਧਾ ਦੀ ਅਣਹੋਂਦ ਹੀ ਮਨੁੱਖ ਨੂੰ ਸਿਦਕ ਤੇ ਭਰੋਸੇ ਤੋਂ ਡੇਗਦੀ ਹੈ। ਇਸ ਤਰ੍ਹਾਂ ਕਬੀਰ ਜੀ ਦਾ ਇਹ ਉਪਦੇਸ਼ ਸੁਣ ਕੇ ਰਾਜੇ ਦੇ ਦਿਲ ਦੇ ਕਪਾਟ ਖੁੱਲ੍ਹ ਗਏ। ਭਗਤ ਕਬੀਰ ਜੀ ਦੀ ਛਾਤੀ ਦੀ ਸ਼ੋਭ ਉਸ ਨੂੰ ਇਉਂ ਜਾਪੀ ਕਿ ਜਿਸ ਤਰ੍ਹਾਂ ਉਸ ਦੇ ਸਰੀਰ ਵਿੱਚ ਕੋਈ ਅੰਮ੍ਰਿਤ ਉਤਰ ਗਿਆ ਹੋਵੇ। ਸ਼ਾਂਤੀ ਤੇ ਕਲਿਆਣ ਬਖਸ਼ਣ ਵਾਲਾ ਅੰਮ੍ਰਿਤ ਰਾਜੇ ਨੂੰ ਮਿਲ ਗਿਆ ਸੀ। ਉਸ ਨੇ ਮਾਇਆ ਦੇ ਖੁੱਲ੍ਹੇ ਗੱਫੇ ਭਗਤ ਕਬੀਰ ਜੀ ਦੀਆਂ ਖੁਸ਼ੀਆਂ ਲੈਣ ਲਈ ਉਹਨਾਂ ਦੀ ਭੇਟ ਚੜਾਏ ਤੇ ਜੈ ਜੈਕਾਰ ਬੁਲਾਉਂਦਾ ਹੋਇਆ ਰਾਣੀ ਸਮੇਤ ਵਾਪਸ ਆਪਣੇ ਮਹਿਲਾਂ ਵਿੱਚ ਚਲਾ ਗਿਆ। ਸੋ ਇਹ ਗੱਲ ਠੀਕ ਹੈ ਕਿ ਜੇ ਹਿਰਦੇ ਵਿੱਚ ਨਿਮਰਤਾ ਹੋਵੇ ਤੇ ਪ੍ਰੇਮ ਹੋਵੇ ਤਾਂ ਕੋਈ ਵੀ ਵੱਡੇ ਤੋਂ ਵੱਡਾ ਪਾਪ ਜਾਂ ਕਹਿ ਲਓ ਕਸੂਰ ਅਜਿਹਾ ਨਹੀਂ ਹੁੰਦਾ ਕਿ ਜਿਹੜਾ ਬਖਸ਼ਾਇਆ ਨਾ ਜਾ ਸਕਦਾ ਹੋਵੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਉਮੀਦ ਕਰਦਾ ਹਾਂ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।